ਜਲਾਲਾਬਾਦ ਤੋਂ ਖਬਰ ਸਾਹਮਣੇ ਆ ਰਹੀ ਹੈ, ਇੱਕ ਨਿੱਜੀ ਹਸਪਤਾਲ ਦੇ ਅੰਦਰ ਵੜ ਕੇ 10 ਤੋਂ 12 ਗੁੰਡਿਆਂ ਨੇ ਹਮਲਾ ਕੀਤਾ ਹੈ। ਬੀਜੇਪੀ ਆਗੂ ਤੇ ਇਹ ਹਮਲਾ ਕੀਤਾ ਗਿਆ ਹੈ। ਪਰਿਵਾਰ ਤੇ ਜਿਹੜੇ ਹੈ ਕਿਰਪਾਨਾਂ ਮਾਰੀਆਂ ਗਈਆਂ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਸ ਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਦਰਅਸਲ ਮਾਮਲਾ ਕੀ ਹੋਇਆ, ਕਿਸ ਤਰੀਕੇ ਨਾਲ ਗੁੰਡੇ ਅੰਦਰ ਵੜ ਕੇ ਕੁੱਟਮਾਰ ਕਰਨ ਲੱਗ ਜਾਂਦੇ ਨੇ। ਤਾਂ ਬੀਜੇਪੀ ਆਗੂ ਤੇ ਉਸ ਦੇ ਪਰਿਵਾਰ ਤੇ ਹਮਲਾ ਹੋਇਆ। ਮੰਡਲ ਪ੍ਰਧਾਨ ਬੀਜੇਪੀ ਲੱਧੂਵਾਲਾ ਹਰਭਜਨ ਸਿੰਘ ਤੇ ਹਮਲਾ ਹੋਇਆ। ਦੱਸਿਆ ਜਾ ਰਿਹਾ ਕਿ ਹਰਭਜਨ ਸਿੰਘ ਦੀ ਕੁੜੀ ਦਾ ਆਪਰੇਸ਼ਨ ਸੀਗਾ, 3 ਵਜੇ ਆਪਰੇਸ਼ਨ ਹੋਣਾ ਸੀ, ਜਿਸ ਤੋਂ ਬਾਅਦ ਕੁੜੀ ਨੂੰ ਜਦੋਂ ਆਪਰੇਸ਼ਨ ਥੀਏਟਰ ਦੇ ਅੰਦਰ ਲੈ ਕੇ ਗਏ, ਓਟੀ ਦੇ ਅੰਦਰ ਲੈ ਕੇ ਗਏ, ਤਾਂ ਕੁੜੀ ਅੰਦਰ ਘਬਰਾ ਗਈ ਸੀ, ਜਿਸ ਤੋਂ ਬਾਅਦ ਬੀਜੇਪੀ ਆਗੂ ਨੇ ਕਿਹਾ ਕਿ ਮੈਂ ਆਪਣੀ ਕੁੜੀ ਨੂੰ ਮਿਲਣਾ ਚਾਹੁੰਦਾ ਆ। ਜਦੋਂ ਉੱਥੇ ਇੱਕ ਕਰਮਚਾਰੀ ਮੌਜੂਦ ਸੀਗਾ, ਲੈਬ ਦਾ ਕਰਮਚਾਰੀ ਸੀ, ਉਸਨੇ ਮਨਾ ਕੀਤਾ, ਜਿਸ ਤੋਂ ਬਾਅਦ ਉਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ। ਪੁਲਿਸ ਨੂੰ ਸ਼ਿਕਾਇਤ, ਜਿਹੜੇ ਹਸਪਤਾਲ ਪ੍ਰਸ਼ਾਸਨ ਨੂੰ ਸ਼ਿਕਾਇਤ ਦਿੱਤੀ ਗਈ। ਹਸਪਤਾਲ ਪ੍ਰਸ਼ਾਸਨ ਨੇ ਨੌਕਰੀ ਤੋਂ ਉਸ ਕਰਮਚਾਰੀ ਨੂੰ ਕੱਢ ਦਿੱਤਾ, ਜਿਸ ਤੋਂ ਬਾਅਦ ਖੁੰਦਕ ਖੁੰਦਕ ਦੇ ਵਿੱਚ ਕਰਮਚਾਰੀ 10 ਤੋਂ 12 ਗੁੰਡੇ ਹਸਪਤਾਲ 'ਚ ਲੈ ਕੇ ਆਉਂਦਾ ਔਰ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਕਿਰਪਾਨਾਂ ਸਿੱਧੀਆਂ ਮਾਰੀਆਂ ਜਾਂਦੀਆਂ ਨੇ। ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਜਲਾਲਾਬਾਦ ਦਾ ਇਹ ਨਿੱਜੀ ਹਸਪਤਾਲ ਹੈ ਔਰ ਨਿੱਜੀ ਹਸਪਤਾਲ ਦੇ ਵਿੱਚ ਇਹ ਕੁੱਟਮਾਰ ਕੀਤੀ ਗਈ ਹੈ। ਬੀਜੇਪੀ ਆਗੂ ਤੇ ਹਮਲਾ ਕੀਤਾ ਗਿਆ, ਪਰਿਵਾਰ ਤੇ ਇਹ ਹਮਲਾ ਕੀਤਾ ਗਿਆ ਹੈ। ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਹ ਹਮਲਾ ਕੀਤਾ ਗਿਆ। ਔਰ ਵੱਡੀ ਗੱਲ ਇਸ ਦੇ ਵਿੱਚ ਇਹ ਹੈ ਕਿ ਨੌਕਰੀ ਤੋਂ ਕੱਢੇ ਜਾਣ ਤੋਂ ਬਾਅਦ ਕਰਮਚਾਰੀ ਗੁੰਡੇ ਲੈ ਕੇ ਆਇਆ, ਗੁੰਡੇ ਲਿਆ ਕੇ ਉਸਨੇ ਵਾਰ ਕੀਤਾ ਔਰ ਵਾਰ ਕਰ ਕਰਕੇ ਜ਼ਖਮੀ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਜਿਸ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ Rozana Spokesman ਦਿਖਾ ਰਹੇ ਹਾਂ। ਹੋਰ ਕੀ ਕੁਝ ਖੁਲਾਸੇ ਬੀਜੇਪੀ ਆਗੂ ਤੇ ਪੁਲਿਸ ਨੇ ਕੀਤੇ, ਤੁਹਾਨੂੰ ਸੁਣਾਉਂਦੇ ਹਾਂ।
ਸੀਸੀਟੀਵੀ ਸਾਹਮਣੇ ਆ ਰਹੀ ਹੈ ਕਿ ਹਸਪਤਾਲ ਦੇ ਵਿੱਚ ਤੁਹਾਡੇ ਪਰਿਵਾਰ ਤੇ ਈਵਨ ਛੋਟੀ ਬੱਚੀ ਤੇ ਵੀ ਹਮਲਾ ਕਰ ਦਿੱਤਾ ਗਿਆ, ਕਾਰਨ ਕੀ ਸੀਗਾ?
ਮੈਂ ਨਾ ਜੀ ਅੱਜ ਸਵੇਰ ਘਰੋਂ ਤਕਰੀਬਨ 10 10:30 ਆਇਆ। ਮੇਰੀ ਬੱਚੀ ਦਾ ਆਪਰੇਟ ਸੀ। ਮੈਂ ਡਾਕਟਰ ਸਾਹਿਬ ਨਾਲ ਪਹਿਲਾਂ ਅਪਾਇੰਟਮੈਂਟ ਲਈ ਹੋਈ ਸੀ ਆਪਰੇਟ ਵਾਸਤੇ ਤੇ ਆਪਰੇਟ ਕਰਵਾਉਣ ਆਇਆ। ਆਪਰੇਟ ਹੋਣ ਤੋਂ ਬਾਅਦ ਤਕਰੀਬਨ 7 7:30 ਦੀ ਗੱਲ ਆ ਤੇ ਬੱਚੀ ਦਾ ਦਰਦ ਹੋ ਰਿਹਾ ਸੀ। ਮੈਂ ਬੱਚੀ ਨੂੰ ਰੋ ਰਹੀ ਸੀ, ਮੈਂ ਬੱਚੀ ਨੂੰ ਚੁੱਪ ਕਰਾ ਰਿਹਾ ਸੀ। ਅਚਾਨਕ ਆਏ ਨੇ 10-12 ਜਣੇ, ਮੇਰੇ ਤੇ ਆ ਕੇ ਹਮਲਾ ਕਰਤਾ ਜੀ।
ਹੂੰ
ਤੇ ਜਿਸ ਵਿੱਚ ਉਹਨਾਂ ਕੋਲ ਸੀਸੀਟੀਵੀ ਦੇ ਵਿੱਚ ਦੇਖ ਰਿਹਾ ਜੀ, ਉਹਨਾਂ ਕੋਲੇ ਮਾਰੂ ਹਥਿਆਰ ਸੀ, ਕਾਪੇ ਵਗੈਰਾ, ਹੋਰ ਵੀ ਕਈ ਤਰ੍ਹਾਂ ਦੇ ਹੈਗੇ ਸੀ।
ਹੂੰ ਹੂੰ
ਕੋਈ ਜਾਣਦੇ ਨਹੀਂ, ਪਛਾਣਦੇ ਨਹੀਂ, ਅਸੀਂ ਪਤਾ ਨਹੀਂ ਕਿਉਂ ਕਿਸ ਰੰਜਿਸ਼ ਦੇ ਤਹਿਤ ਇਹ ਹਮਲਾ ਕੀਤਾ ਗਿਆ।
ਨਹੀਂ, ਵਜ੍ਹਾ ਕੀ ਹੈ? ਪਹਿਲਾਂ ਜਿਹੜੀ ਇੱਥੇ ਗੱਲਬਾਤ ਹੋਈ ਸੀ ਦੁਪਹਿਰ ਵੇਲੇ, ਉਹ ਕੀ ਗੱਲ ਹੋਈ ਸੀਗੀ?
ਉਹ ਜਸਟ ਇੱਕ ਆਰਗਿਊ ਹੋਏ ਸਾਡੇ ਵਿੱਚ ਆਪਸ ਵਿੱਚ ਇੰਨੇ ਹੋਏ ਆ। ਆਪਰੇਸ਼ਨ ਥੀਏਟਰ ਦੇ ਵਿੱਚ ਜਾਣਾ ਸੀ, ਇੱਕ ਮੁੰਡਾ ਮਨਾ ਕਰ ਰਿਹਾ ਸੀ। ਮੈਂ ਉਹਨੂੰ ਇਹੀ ਕਿਹਾ ਵੀ ਮੇਰੀ ਯਾਰ ਗੁੜੀਆ ਛੋਟੀ ਆ, ਘਬਰਾ ਜਾਏਗੀ, ਮੈਂ ਇਹਨੂੰ ਪ੍ਰਪੇਅਰ ਕਰਦਾ, ਥੋੜ੍ਹਾ ਜਿਹਾ ਸਮਝਾ ਦਾਂ, ਵਾਪਸ ਆ ਜਾਣਾ।
ਹੂੰ
ਇੱਥੋਂ ਹੀ ਉਹ ਕਿਸ ਚੀਜ਼ ਦਾ ਉਹਨੇ ਗੁੱਸਾ ਕੀਤਾ ਮੈਨੂੰ ਨਹੀਂ ਪਤਾ ਜੀ। ਮੈਂ ਆਣ ਕੇ ਥੱਲੇ ਆ ਗਿਆ ਤੇ ਹਸਪੀਟਲ ਨੇ ਉਹਨੂੰ ਮਿਸਬਿਹੇਵ ਕਰਕੇ, ਮਾੜਾ ਬੋਲਣ ਕਰਕੇ ਰੈਸਟੀਗੇਟ ਕਰਤਾ।
ਹੂੰ
ਉਸ ਤੋਂ ਹੀ ਉਹ ਤੈਸ਼ ਵਿੱਚ ਆ ਕੇ ਇਹ ਕੰਮ ਕਰਕੇ ਗਿਆ ਜੀ।
ਕਿੰਨੇ ਲੋਕ ਸੀਗੇ ਇਹ?
ਤਕਰੀਬਨ 10-12 ਹੈਗੇ ਸੀ ਜੀ।
ਤੁਸੀਂ ਕਿੰਨਿਆਂ ਨੂੰ ਪਹਿਚਾਣਦੇ ਹੋ?
ਮੈਂ ਤਾਂ ਸਿਰਫ ਮੇਰੇ ਵਾਸਤੇ ਤਾਂ ਅਨਨੋਨ ਆ ਜੀ ਸਾਰੇ। ਮੈਂ ਤਾਂ ਹਸਪੀਟਲ ਦੇ ਵਿੱਚ ਜਿਹੜਾ ਪਹਿਲਾਂ ਇਹਨਾਂ ਨੇ ਰੈਸਟੀਗੇਟ ਕੀਤਾ, ਸਿਰਫ ਉਹਨੂੰ ਦੇਖਿਆ ਹੈ ਅੱਜ, ਪਛਾਣ ਦਾ ਜਾਣਦਾ ਮੈਂ ਉਹਨੂੰ ਵੀ ਹੈ ਨਹੀਂਗਾ ਵੀ ਉਹ ਕੌਣ ਹੈਗਾ ਤੇ ਕੌਣ ਨਹੀਂ ਜੀ।
ਕਿੰਨੇ ਕਿੰਨੇ ਸੱਟਾਂ ਲੱਗੀਆਂ ਜੀ?
ਸੱਟ ਤਕਰੀਬਨ ਮੇਰੇ ਆ, ਮੇਰੇ ਮੰਮੀ ਦੇ ਇੱਕ ਉਂਗਲ ਫ੍ਰੈਕਚਰ ਹੋਈ ਹੈ ਜੀ, ਕੱਟੀ ਗਈ, ਉਹਦੇ ਟੈਂਕੇ ਲੱਗੇ ਨੇ।
ਹੂੰ।
ਤੇ ਗੁਰਭੇਜ ਆ ਜੀ ਮੇਰੇ ਪਿੰਡ ਤੋਂ, ਇਹਦੇ ਨਾਨੀ ਦਾ ਆਪਰੇਟ ਹੋਇਆ ਅੱਜ।
ਹੂੰ।
ਤੇ ਇਹ ਸੀ ਇੱਥੇ, ਇਹ ਕਹਿੰਦੇ ਵੀ ਉਹਨਾਂ ਨੇ ਜਾਨਲੇਵਾ ਇਹਦੇ ਤੇ ਵੀ ਹਮਲਾ ਕੀਤਾ ਹੈ, ਇਹਦੇ ਸੱਟਾਂ ਵੱਜੀਆਂ ਨੇ ਤੇ ਇੱਕ ਦੋ ਸੱਟਾਂ ਜਿਹੜੇ ਨਾਲ ਸਟਾਫ ਦੇ ਵਿੱਚ ਆਏ ਸਟਾਫ ਮੈਂਬਰਾਂ ਦੇ ਜਾਂ ਮੇਰੇ ਘਰ ਦੀ ਦੇ ਇੱਕ ਦੋ ਸੱਟਾਂ ਆਈਆਂ ਜੀ।
ਕੀ ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦਾ ਜੀ, ਜੋ ਵੀ ਕਾਨੂੰਨੀ ਕਾਰਵਾਈ ਜੋ ਬਣਦੀ ਹੈ ਇਹਨਾਂ ਤੇ ਕੀਤੀ ਜਾਵੇ, ਵੀ ਇਹ ਜਿਹੜੇ ਗੁੰਡਾ ਅਨਸਰ ਐ ਘੁੰਮਦੇ ਫਿਰਦੇ ਆ, ਇਹਨਾਂ ਦੇ ਨੱਥ ਪਾਈ ਜਾਵੇ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਹਰਭਜਨ ਸਿੰਘ, ਪਿੰਡ ਲੱਧੂ ਵਾਲਾ ਉਤਾੜ ਜੀ।
ਹਾਦਸਾ ਹੋਇਆ ਜਾਂ ਜੋ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ, ਇਸ ਨੂੰ ਲੈ ਕੇ ਕੀ ਕਹੋਗੇ?
ਗੁੰਡਾਗਰਦੀ ਜੀ ਤੁਸੀਂ ਵੇਖ ਹੀ ਰਹੇ ਜੇ ਜੀ ਹਾਲਾਤ ਜੀ। ਜੇ ਕੋਈ ਮਾੜੀ ਮੋਟੀ ਬਹਿਸ ਹੋਈ ਸੀ, ਡਾਕਟਰ ਸਾਹਿਬ ਨਾਲ ਬਹਿ ਕੇ ਗੱਲ ਕਰ ਲੈਂਦੇ ਜੀ, ਇਹਨਾਂ ਨੂੰ ਸੱਦ ਲੈਂਦੇ। ਉਹ ਤਾਂ ਜੀ ਮੈਂ ਤਾਂ ਰਹਿਰਾਸ ਸਾਹਿਬ ਦਾ ਪਾਠ ਕਰਦਾ ਪਿਆ ਹਾਂ ਜੀ, ਤੇ ਰਹਿਰਾਸ ਸਾਹਿਬ ਦਾ ਪਾਠ ਕਰਦਾ ਪਿਆ ਜੀ, ਇਹ ਮੇਰੇ ਬ੍ਰਦਰ ਜਿਹੜੇ ਹਰਭਜਨ ਸਿੰਘ ਆ ਜੀ, ਇਹ ਸਾਹਮਣੇ ਬੈਠੇ ਸੀ। ਉਹ ਜੀ ਜਿਹੜੇ ਬਾਹਰੋਂ ਮੁੰਡੇ ਆਏ ਨੇ, ਉਹਨਾਂ ਨੇ ਆਉਂਦੇ ਹੀ ਹਰਭਜਨ ਸਿੰਘ ਤੇ ਅਟੈਕ ਕਰਤਾ ਜੀ, ਤੇ ਮੈਂ ਰਹਿਰਾਸ ਸਾਹਿਬ ਦੇ ਵਿੱਚੇ ਬੰਦ ਕਰਕੇ ਉੱਠ ਪਿਆ ਜੀ। ਉਹ ਤੋਂ ਬਾਅਦ ਮੇਰੇ ਦੁਆਲੇ ਹੋ ਗਏ ਨੇ ਜੀ, ਉਹਨਾਂ ਨੇ ਮੇਰੇ ਵੀ ਸੱਟਾਂ ਮਾਰੀਆਂ ਨੇ ਜੀ। ਬਸ ਆਪਾਂ ਤਾਂ ਇਹ ਸਰਕਾਰ ਤੋਂ ਚਾਹੁੰਦੇ ਹਾਂ ਵੀ ਜਿਹੜੀ ਗੁੰਡਾਗਰਦੀ ਦਾ ਗੰਦਾ ਨਾਚ ਹੋ ਰਿਹਾ, ਇਹਨੂੰ ਬੰਦ ਕੀਤਾ ਜਾਵੇ ਜੀ।
ਹੂੰ। ਕੀ ਨਾਂ ਹੈ ਤੁਹਾਡਾ?
ਗੁਰਭੇਜ ਸਿੰਘ ਜੀ, ਪਿੰਡ ਲੱਧੂ ਵਾਲਾ ਉਤਾੜ ਜੀ।
ਕਿਹੜਾ?
ਦੇਖੋ ਜੀ, ਇਹ ਪੇਸ਼ੈਂਟ ਸੀ ਹਰਭਜਨ ਸਿੰਘ ਜੀ, ਇਹਨਾਂ ਦੀ ਬੇਟੀ ਸੀ ਜਿਨ੍ਹਾਂ ਦਾ ਆਪਰੇਸ਼ਨ ਸੀ ਅੱਜ। ਇਹ ਆਪਰੇਸ਼ਨ ਥੀਏਟਰ 'ਚ ਅਸੀਂ ਲੈ ਕੇ ਜਾ ਰਹੇ ਸੀ, ਕੁਝ ਕਾਰਨਾਂ ਕਰਕੇ ਸਟਾਫ ਨਾਲ ਇਹਨਾਂ ਦੀ ਥੋੜ੍ਹੀ ਬਹਿਸ ਹੋ ਗਈ। ਫਿਰ ਜਿਹੜਾ ਸਟਾਫ ਨਾਲ ਬਹਿਸ ਹੋਈ ਸੀ, ਉਹ ਸਟਾਫ ਨੂੰ ਮੈਂ ਨਿਲੰਬਿਤ ਕਰਤਾ ਕਿਉਂਕਿ ਉਹ ਥੋੜ੍ਹਾ ਬਹਿਸ ਕਰ ਰਿਹਾ ਸੀ, ਮਿਸਬਿਹੇਵ ਕੀਤਾ ਸੀ ਉਹਨਾਂ ਰਿਲੇਟਿਵਸ ਨਾਲ। ਉਹ ਸ਼ਾਮ ਨੂੰ ਐਸੇ ਗੁੱਸੇ 'ਚ ਆ ਕੇ ਉਹਨੇ 10-12 ਲੋਕ ਲੈ ਕੇ ਪੇਸ਼ੈਂਟ ਦੇ ਰਿਲੇਟਿਵਸ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪੇਸ਼ੈਂਟ 'ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਥੋੜ੍ਹਾ ਇਕਵਿਪਮੈਂਟ ਭੰਨਣ ਦੀ ਕੋਸ਼ਿਸ਼ ਕੀਤੀ। ਉਹ ਇਹ ਹੋਇਆ ਔਰ ਇਸ ਦੀ ਮੈਂ ਬਹੁਤ ਨਿੰਦਾ ਕਰਦਾ ਹਾਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਹਸਪੀਟਲ ਵਿੱਚ।
ਇੰਜਰਡ ਵੀ ਹੋਇਆ ਜੀ ਇਸ ਹਮਲੇ 'ਚ?
ਇੰਜਰਡ ਹੋਏ ਪੇਸ਼ੈਂਟ ਦੇ ਜਿਹੜਾ ਬੱਚਾ ਸੀ, ਉਹਦੇ ਪੇਰੈਂਟਸ ਇੰਜਰਡ ਹੋਏ, ਦੋਨੋਂ ਇੰਜਰਡ ਹੋਏ ਔਰ ਉਹਨਾਂ ਦੇ ਮਦਰ ਵੀ ਇੰਜਰਡ ਹੋਏ, ਕਾਫੀ ਸੱਟਾਂ ਨੇ।
ਡਾਕਟਰ ਸਾਹਿਬ, ਕੀ ਮੰਗ ਕੀ ਕਰੋਗੇ? ਸਿਕਿਉਰਿਟੀ ਹੋਣੀ ਚਾਹੀਦੀ ਹੈ ਇੱਥੇ ਜਾਂ ਕੀ ਮੰਗ?
ਬਿਲਕੁਲ ਸਰ, ਸ਼ਹਿਰ ਵਿੱਚ ਸਿਕਿਉਰਿਟੀ ਹੋਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦਾ ਇੰਸੀਡੈਂਟ ਕਦੇ ਕਿਸੇ ਹਸਪੀਟਲ 'ਚ, ਕਿਉਂਕਿ ਲੋਕ ਜਿਹੜੇ ਆ ਰਹੇ ਨੇ ਤਲਵਾਰਾਂ ਲੈ ਕੇ ਨੰਗੀਆਂ ਮੇਨ ਰੋਡ ਤੋਂ, ਉਹਦਾ ਇਹ ਦੇਖਣਾ ਚਾਹੀਦਾ ਆਪਾਂ ਨੂੰ ਪ੍ਰਸ਼ਾਸਨ ਨੂੰ ਤਾਂ ਕਿ ਇਸ ਤਰ੍ਹਾਂ ਦੀ ਹਰਕਤ ਨਾ ਹੋਵੇ।
ਅੱਜ ਸਾਡੇ ਮੰਡਲ ਪ੍ਰਧਾਨ ਸਰਦਾਰ ਹਰਭਜਨ ਸਿੰਘ ਜੀ ਤੇ ਲੱਧੂਵਾਲਾ ਉਤਾੜ ਤੋਂ ਜਾਨਲੇਵਾ ਹਮਲਾ ਹੋਇਆ ਹੈ, ਜੋ ਕਿ ਉਹਨਾਂ ਦੀ ਬੇਟੀ ਦਾ ਆਪਰੇਟ ਹੋਇਆ ਸੀ ਔਰ ਉਹਨਾਂ ਦੀ ਬੇਟੀ ਸ਼ਿਵਾਲਿਕ ਹਸਪੀਟਲ ਮੁਕਤਸਰ ਰੋਡ ਜਲਾਲਾਬਾਦ ਦੇ ਵਿੱਚ ਐਡਮਿਟ ਸੀ। ਉਹ ਉਹਨਾਂ ਦੇ ਕੋਲ ਸੀਗੇ ਆਪਦੀ ਬੇਟੀ ਦੇ ਔਰ ਬਾਹਰੋਂ ਆ ਕੇ ਗੁੰਡਾ ਅਨਸਰ ਕਿਰਪਾਨਾਂ, ਗੰਡਾਸੇ, ਦਸਤੇ ਲੈ ਕੇ ਉਹਨਾਂ ਦੇ ਗਲ ਪਏ ਔਰ ਬੜੀ ਮੁਸ਼ਕਲ ਦੇ ਨਾਲ ਹਰਭਜਨ ਸਿੰਘ ਜੀ ਦੀ ਜਿਹੜੀ ਜਾਨ ਬਚੀ ਹੈ। ਬਹੁਤ ਨਿੰਦਣਯੋਗ ਗੱਲ ਹੈ ਔਰ ਜੇ ਕਾਨੂੰਨ ਵਿਵਸਥਾ ਦੀ ਆਪਾਂ ਗੱਲ ਕਰੀਏ ਤੇ ਬੁਰੀ ਤਰ੍ਹਾਂ ਜਿਹੜੀ ਕਾਨੂੰਨ ਵਿਵਸਥਾ ਵਿਗੜ ਚੁੱਕੀ ਏ। ਇਹ ਹਾਲਾਤ ਪੰਜਾਬ ਦੇ ਜੰਗਲ ਹਾਲਾਤ ਬਣਦੇ ਜਾ ਰਹੇ ਨੇ ਔਰ ਇਹਨਾਂ ਲੋਕਾਂ ਨੂੰ, ਗੁੰਡੇ ਅਨਸਰ ਲੋਕਾਂ ਨੂੰ ਪੁਲਿਸ ਦਾ ਵੀ ਕੋਈ ਡਰ ਨਹੀਂ ਰਹਿ ਗਿਆ। ਮੈਂ ਬੇਨਤੀ ਕਰਨਾ ਚਾਹਣਾ ਪ੍ਰਸ਼ਾਸਨ ਨੂੰ ਕਿ ਇਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਮਸਲਾ ਹੋਇਆ ਜੀ ਸ਼ਿਵਾਲਿਕ ਮੈਡੀਸਿਟੀ ਦੇ ਵਿੱਚ? ਪਤਾ ਲੱਗਿਆ ਕਿ ਕੁਝ ਲੋਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਆ ਔਰ ਇੱਥੇ ਜਿਹੜਾ ਕਾਪਿਆਂ ਨਾਲ ਹਮਲਾ ਕੀਤਾ ਜਾਂਦਾ ਜੀ।
ਇੱਥੇ ਇੱਕ ਹਰਭਜਨ ਸਿੰਘ ਨੇ ਆਪਣਾ ਸਾਨੂੰ ਬਲਕਾਰ ਸਿੰਘ ਲੱਧੂ ਵਾਲਾ ਉਤਾਰ ਤੋਂ, ਉਹਨਾਂ ਦੀ ਬੇਟੀ ਇੱਥੇ ਐਡਮਿਟ ਸੀ, ਉਹਨਾਂ ਦਾ ਆਪਰੇਟ ਹੋਇਆ ਸੀ ਤੇ ਬੱਚੀ ਛੋਟੀ ਸੀਗੀ। ਉਹਨਾਂ ਨੇ ਆਪਰੇਸ਼ਨ ਥੀਏਟਰ 'ਚ ਉਹ ਜਾਣਾ ਚਾਹੁੰਦੇ ਸੀ। ਇੱਥੇ ਜਿਹੜਾ ਸਟਾਫ ਹੈ ਕੋਈ ਮਦਨ ਸਿੰਘ, ਉਹ ਉਹਨਾਂ ਨੂੰ ਰੋਕਦਾ ਸੀ। ਬੱਚਾ ਛੋਟਾ ਹੋਣ ਕਰਕੇ ਹਰਭਜਨ ਸਿੰਘ ਕਹਿਣਗੇ ਇੱਕ ਵਾਰੀ ਵੀ ਚਲੋ ਥੀਏਟਰ ਦੇ ਵਿੱਚ ਘਬਰਾਹਟ ਹੋ ਜਾਂਦੀ ਬੱਚੇ, ਮੈਂ ਇੱਕ ਵਾਰੀ ਮਿਲ ਲਵਾਂ।
ਜੀ।
ਤੇ ਇਸ ਗੱਲ ਪਿੱਛੇ ਉਹਨਾਂ ਦੀ ਬਹਿਸ ਹੋ ਗਈ ਤੇ ਬਹਿਸ ਦੇ ਵਿੱਚ ਉਹਨਾਂ ਨੇ ਕੰਪਲੇਂਟ ਕਰਤੀ ਤੇ ਉਹਨਾਂ ਨੂੰ ਮੇਰੇ ਖਿਆਲ ਹਸਪੀਟਲ ਤੋਂ ਰੈਸਟੀਗੇਟ ਕਰਤਾ, ਜਿਸ ਕਰਕੇ ਉਹ ਗੁੱਸੇ 'ਚ ਆ ਗਿਆ ਤੇ ਆਪਣੇ ਬੰਦੇ ਇਕੱਠੇ ਕਰਕੇ ਲਿਆ ਕੇ ਉਹਨਾਂ ਨੇ ਹਰਭਜਨ ਸਿੰਘ, ਉਹਨਾਂ ਦੀ ਮਦਰ ਤੇ ਨਾਲ ਉਹਨਾਂ ਦੇ ਪਿੰਡ ਦੇ ਸੀਗੇ ਆਪਣਾ, ਉਹਨਾਂ ਤੇ ਹਮਲਾ ਕਰਤਾ ਜੀ।
ਜੀ, ਇਹ ਸਰ ਕਿੰਨੇ ਲੋਕ ਸੀਗੇ? ਕੋਈ ਸੀਸੀਟੀਵੀ ਜਿਹੜੀ ਸਾਹਮਣੇ ਆਈ?
ਇਹ ਸੀਸੀਟੀਵੀ ਦੇ ਵਿੱਚ 11 ਨਜ਼ਰ ਆਉਂਦੇ ਨੇ ਸਾਨੂੰ, ਮੂੰਹ ਮਾਰ ਨਹੀਂ ਸੀ ਇਹਨਾਂ ਦੀ, ਬਾਕੀ ਆਇਡੈਂਟੀਫਾਈ ਕਰ ਲੈਂਦੇ ਅਸੀਂ ਤਿੰਨ ਚਾਰ ਬੰਦੇ ਤੇ ਇਹਨੂੰ ਰਾਉਂਡ ਅਪ ਕਰਕੇ ਜਲਦੀ ਅਸੀਂ ਇਹਨਾਂ ਨੂੰ ਕਾਰਵਾਈ ਕਰਾਂਗੇ।
ਹੂੰ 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 ਹੁਣ ਫੌਰੀ ਤੌਰ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਉਹਦੇ ਵਿੱਚ ਨੋਨ ਪਰਸਨ ਤਾਂ ਹੈਗੀ ਹੀ ਹੈ ਇੱਕ?
ਹੁਣ ਸਟੇਟਮੈਂਟ ਰਿਕਾਰਡ ਕਰਾਂਗੇ, ਫਿਰ FIR lodge ਕਰਾਂਗੇ, then ਆਪਣਾ ਜੋ ਪ੍ਰੋਸੀਜਰ ਹੋਏਗਾ ਉਹ ਅਡਾਪਟ ਕੀਤਾ ਜਾਏਗਾ।
ਸਰ, ਲੱਗਦਾ ਨਹੀਂ ਨਿੱਕੀ ਜੀ ਗੱਲ ਦੇ ਉੱਤੇ ਆ ਕੇ ਇਸ ਤਰ੍ਹਾਂ ਦੇ ਨਾਲ ਹਮਲਾ ਕਰ ਦੇਣਾ, ਕਿਤੇ ਡਰ ਖਤਮ ਹੋ ਗਿਆ ਲੋਕਾਂ ਦੇ ਵਿੱਚ?
ਨਹੀਂ, ਇਹ ਬਿਹਾਈਂਡ ਦੀ ਬਾਰਸ ਇਹਨਾਂ ਨੂੰ ਸਲਾਖਾਂ ਪਿੱਛੇ ਭੇਜਾਂਗੇ। ਇਹ ਬੰਦੇ ਸਮਾਜ 'ਚ ਖੁੱਲੇ ਘੁੰਮਣ ਦੇ ਯੋਗ ਨਹੀਂ।